ਉਸ ਵਕਤ ਗੁਰੂ ਸਾਹਿਬ ਜੀ ਨੇ ਆਪਣੇ ਮਿਆਨ ਤੋਂ ਜੇ ਬਿਜਲੀ ਬੱਦਲਾਂ 'ਚੋਂ ਚਮਕਾਰਾ ਮਾਰਦੀ ਹੈ, ਇਸ ਪ੍ਰਕਾਰ ਦੀ ਸ੍ਰੀ ਸਾਹਿਬ ਕੱਢੀ ਹੈ, ਜਿਸ ਨੂੰ ਵੇਖ ਕਰਕੇ ਰੋਸ਼ਨੀ ਰੋਸ਼ਨੀ ਹੋ ਗਈ ਸਾਰੇ। ਸ੍ਰੀ ਮੁਖਵਾਕ ਨਿਕਲੇ ਕਿ ਗੁਰਸਿੱਖੋ, ਦੁਨੀਆ ਦੇ ਅੰਦਰ ਧਰਮ ਦੀ ਰੱਖਿਆ ਕਰਨ ਵਾਸਤੇ ਇਸ ਵੇਲੇ ਸਿੱਖਾਂ ਦੇ ਸਿਰ ਦੀ ਲੋੜ ਹੈ। ਤੀਜੀ ਵਾਰ ਬਚਨ ਕਰਨ ਤੋਂ ਭਾਈ ਦਇਆ ਸਿੰਘ ਜੀ ਜੋ ਲਾਹੌਰ ਦੇ ਵਿੱਚੋਂ ਸਨ, ਇਹ ਲਊ ਰਾਮਚੰਦਰ ਜਿਹੜਾ ਪੁੱਤਰ ਸੀ, ਉਸ ਨੂੰ ਗੁਰੂ ਸਾਹਿਬ ਦੀ ਸ਼ਰਨ ਆਉਣ ਵਾਸਤੇ ਜਨਮ ਧਾਰ ਕੇ ਤਪ ਕਰਕੇ ਭਾਈ ਦਇਆ ਸਿੰਘ ਦੇ ਸਰੂਪ ਵਿੱਚ ਆਇਆ ਸੀ। ਭਾਈ ਧਰਮ ਸਿੰਘ ਜੀ ਉਸ ਵੇਲੇ ਜਿਹੜੇ ਭਗਤ ਧੰਨੇ ਦੇ ਅਵਤਾਰ ਹਸਤਨਾਪੁਰ ਦੇ ਸਨ, ਦਿੱਲੀ ਦੇ ਮੋਤੀ ਬਾਗ ਵਾਲਾ ਜਿਹੜਾ ਸਥਾਨ ਹੈ ਉੱਥੇ ਇਹਨਾਂ ਦਾ ਜਨਮ ਹੋਇਆ ਹੈ। ਇਹਨਾਂ ਨੇ ਆਪਣਾ ਸੀਸ ਗੁਰੂ ਸਾਹਿਬ ਦੇ ਚਰਨਾਂ 'ਚ ਭੇਟਾ ਕੀਤਾ। ਭਾਈ ਹਿੰਮਤ ਸਿੰਘ ਨਾਮ ਸੀ ਜਿਨ੍ਹਾਂ ਦਾ, ਉਹਨਾਂ ਨੂੰ ਜਗਨਨਾਥਪੁਰੀ ਵਿੱਚੋਂ ਇਹ ਫੰਦਕ ਦਾ ਅਵਤਾਰ ਸੀ, ਇਸ ਨੇ ਆ ਕੇ ਸੀਸ ਗੁਰੂ ਸਾਹਿਬ ਜੀ ਨੂੰ ਦਿੱਤਾ। ਇਹ ਭਗਤ ਨਾਮਦੇਵ ਨੇ ਭਾਈ ਮੋਹਕਮ ਸਿੰਘ ਦੇ ਸਰੂਪ ਵਿੱਚ ਆ ਕੇ ਦਵਾਰਕਾ ਜਨਮ ਧਾਰ ਕੇ ਚੌਥੇ ਪਿਆਰੇ ਤੋਂ ਸੀਸ ਦਿੱਤਾ। ਅਤੇ ਪੰਜਵੇਂ ਭਾਈ ਸਾਹਿਬ ਸਿੰਘ ਜੀ ਜੋ ਹੋਏ ਹਨ, ਇਹ ਬਿਦਰਪੁਰੀ ਦੇ ਸੈਣ ਭਗਤ ਦੇ ਅਵਤਾਰ ਹੋਏ ਹਨ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੀਸ ਲੈ ਕੇ ਸਤਿਗੁਰ ਮੇਰਾ ਮਹਾਰਾਜ ਜੀ ਵਾਲੇ ਅੰਮ੍ਰਿਤ ਦੇ ਛਿੱਟੇ ਪਾ ਕੇ ਇਹਨਾਂ ਨੂੰ ਸਰਜੀਤ ਕੀਤਾ। ਇਹ ਗੋਝ ਕਥਾ ਵਿੱਚ ਕਥਾ ਆਉਂਦੀ ਹੈ। ਭਾਈ ਹਰ ਸਿੰਘ ਡੈਰੀ ਬਾਜ ਹੈ ਜਿਹੜਾ ਸਤਿਗੁਰਾਂ ਦੇ ਨਾਲ ਨਾਲ ਲਿਖਦਾ ਹੁੰਦਾ ਸੀ। ਉਸ ਪੁਸਤਕ ਦੇ ਵਿੱਚ ਲਿਖਤ ਦੀ ਪੋਥੀ ਹਜੂਰ ਸਾਹਿਬ ਵਿੱਚ ਦਰਸ਼ਨ 29 ਵਿੱਚ ਸਾਧ ਸੰਗਤ ਜੀ ਕੀਤੇ ਸਨ ਦਾਸ ਨੇ। ਹਜੂਰ ਨੇ ਜਿਸ ਵਕਤ ਅੰਮ੍ਰਿਤ ਛਕਿਆ ਸਾਧ ਸੰਗਤ ਜੀ, ਭਾਈ ਹਰ ਸਿੰਘ ਜੀ ਲਿਖਦੇ ਆ, ਉਸੇ ਵੇਲੇ ਚਾਰੇ ਸਾਹਿਬਜ਼ਾਦੇ ਅਤੇ ਮਾਤਾ ਨਾਨਕੀ ਦਾ ਵੀ ਜੀਵਨ ਉਦੋਂ ਸੀ, ਕਹਿੰਦੇ ਉਦੋਂ ਬਾਅਦ ਮਾਤਾ ਜੀ ਨੇ ਚੜ੍ਹਾਈ ਕੀਤੀ ਹੈ। ਮਾਤਾ ਗੁਜਰੀ ਸਾਹਿਬ ਸਤਿਗੁਰਾਂ ਦੇ ਮਹਿਲ ਸਾਰੇ, ਉਹਨਾਂ ਨੇ ਵੀ ਅੰਮ੍ਰਿਤ ਛਕਿਆ। ਉਸ ਵਕਤ ਅੰਮ੍ਰਿਤ ਛਕਿਆ ਜਿਵੇਂ 20,000 ਸਿੰਘ ਖੜੇ ਹੋ ਗਏ, ਜਿਨ੍ਹਾਂ ਵਿੱਚੋਂ ਪੰਜ ਮੁਕਤੇ ਟਹਿਲ ਸਿੰਘ, ਰਾਮ ਸਿੰਘ, ਦੇਵਾ ਸਿੰਘ ਆਦਿਕ ਮੰਨੇ ਗਏ। ਉਹਨਾਂ ਸਿੰਘਾਂ ਨੂੰ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕਿਆ। ਫਿਰ ਔਰੰਗਜ਼ੇਬ ਨੂੰ ਉਸ ਵੇਲੇ ਡੈਰੀ ਪਹੁੰਚੀ ਕਿ 20,000 ਸਿੰਘਾਂ ਨੇ ਅੰਮ੍ਰਿਤ ਗੁਰੂ ਸਾਹਿਬ ਤੋਂ ਅੱਜ ਛਕ ਕੇ ਜਾਤ ਪਾਤ ਗੋਤ ਆਦਿ ਸਭ ਤਿਆਗ ਕੇ ਖਾਲਸਾ ਰੂਪ ਵਿੱਚ ਹੋ ਗਏ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੱਜ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਅਤਿਅੰਤ ਕਿਰਪਾ ਦਾ ਸਦਕਾ ਸੱਚਖੰਡ ਹਜੂਰ ਸਾਹਿਬ ਦੇ ਦਰਸ਼ਨ ਕਰਦੇ ਹੋਏ, ਸ੍ਰੀ ਪਟਨੇ ਸਾਹਿਬ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਦੇ ਹੋਏ, ਸ੍ਰੀ ਕੇਸਗੜ੍ਹ ਸਾਹਿਬ ਵਿੱਚ ਜਿੱਥੇ ਖਾਲਸਾ ਪੰਥ ਸਤਿਗੁਰੂ ਜੀ ਨੇ ਸਾਜਿਆ ਹੈ, ਉਸ ਤਖਤ ਦੇ ਉੱਤੇ ਆ ਕੇ ਅੱਜ ਆਪਾਂ ਚਰਨ ਧੂੜ ਨੂੰ ਪਰਸਿਆ ਹੈ। ਆਪਣੇ ਆਪ ਦੇ ਜੀਵਨ ਨੂੰ ਦਰਸ਼ਨ ਕਰਕੇ ਸਫਲਾ ਕਰਨ ਵਾਸਤੇ ਆਪਾਂ ਪੁੱਜੇ ਹਾਂ।
ਇਹ ਸ੍ਰੀ ਕੇਸਗੜ੍ਹ ਸਾਹਿਬ ਜਿਸ ਤਖਤ ਦੇ ਤਾਈਂ ਸਾਜ ਕੇ ਸਤਿਗੁਰੂ ਜੀ ਨੇ, ਸਾਹਿਬ Guru_Gobind_Singh ਸਾਹਿਬ ਮਹਾਰਾਜ ਦੀਨ ਦੁਨੀ ਦੇ ਵਾਲੀ ਜੀ ਨੇ ਇੱਥੇ ਖਾਲਸਾ ਪੰਥ ਸਾਜਿਆ ਹੈ ਅਤੇ ਧਰਮ ਦੀ ਨਿਉ ਦੁਨੀਆ ਵਿੱਚ ਕਾਇਮ ਰੱਖਣ ਵਾਸਤੇ ਜਿਵੇਂ ਸਤਿਗੁਰੂ ਨਾਨਕ ਦੇਵ ਜੀ ਨੇ ਸ੍ਰੀ ਸਿੱਖੀ ਨੂੰ ਪਰਖ ਕੇ ਗੁਰੂ ਅੰਗਦ ਸਾਹਿਬ ਜੀ ਕੱਢੇ ਸਨ, ਇਸ ਪ੍ਰਕਾਰ ਸਿੱਖੀ ਨੂੰ ਪਰਖ ਕੇ ਮਹਾਰਾਜ ਸਾਹਿਬ ਜੀ ਨੇ ਪੰਜਾਂ ਪਿਆਰਿਆਂ ਦੀ ਚੋਣ ਇੱਥੇ ਕੀਤੀ ਹੈ। ਇਹ ਉਹ ਸਥਾਨ ਹੈ ਜਿਸ ਸਥਾਨ ਵਿੱਚ ਭਾਈ ਹਰ ਸਿੰਘ ਜੋ ਗੁਰੂ ਸਾਹਿਬ ਦੇ ਨਾਲ ਹਜ਼ੂਰੀ ਡੇਰੀ ਲਿਖਿਆ ਕਰਦੇ, ਉਹਨਾਂ ਨੇ ਗੋਝ ਕਥਾ ਵਿੱਚ ਲਿਖਿਆ ਕਿ 10 ਲੱਖ ਦਾ ਇਕੱਤਰਤਾ ਸੀ ਇੱਥੇ। ਸਤਿਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਜਿਸ ਵਕਤ ਸਾਰਿਆਂ ਸਿੱਖਾਂ ਨੂੰ ਹੁਕਮਨਾਮੇ ਭੇਜ ਕੇ ਬੁਲਾਇਆ ਸੀ, ਜਿਨ੍ਹਾਂ ਦੇ ਵਿੱਚ ਬੜੀ ਬੜੀ ਦੂਰੋਂ ਜਗਨਨਾਥ ਵਿੱਚੋਂ, ਬਿਦਰਪੁਰੀ ਵਿੱਚੋਂ, ਬੜੇ ਬੜੇ ਦੂਰ ਤੋਂ ਦੇਸ਼ ਦੇਸਾਂਤਰਾਂ ਵਿੱਚੋਂ ਸਿੱਖ ਸੰਗਤਾਂ ਆਈਆਂ ਸਨ। ਜਿਸ ਸੰਗਤਾਂ ਦੇ ਵਿੱਚ ਹਜ਼ੂਰ ਨੇ ਵਿਸਾਖੀ ਵਾਲੇ ਦਿਹਾੜੇ ਆਪ ਜੀ ਨੇ ਸ੍ਰੀ ਆਸਾ ਜੀ ਦੀ ਵਾਰ ਦੀ ਸਮਾਪਤੀ ਤੋਂ ਮਗਰੋਂ ਸਣੇ ਕੇਸੀ ਇਸ਼ਨਾਨ ਹਮੇਸ਼ਾ ਆਪ ਕਰਿਆ ਕਰਦੇ, ਪੰਜੇ ਕਕਾਰ ਪਹਿਰ ਕਰਕੇ, ਸ਼ਸਤਰ ਪਹਿਰ ਕੇ ਗੁਰੂ ਮਹਾਰਾਜ ਸਾਹਿਬ ਦੀਵਾਨ ਵਿੱਚ ਆਏ ਹਨ। ਦੀਵਾਨ ਵਿੱਚ ਸੰਗਤਾਂ ਨੂੰ ਦਰਸ਼ਨ ਦਿੱਤੇ ਹਨ। ਸ੍ਰੀ ਆਸਾ ਜੀ ਦੀ ਵਾਰ ਦਾ ਜਿਸ ਵਕਤ ਭੋਗ ਪਿਆ ਹੈ, ਉਸ ਵਕਤ ਗੁਰੂ ਸਾਹਿਬ ਜੀ ਨੇ ਆਪਣੇ ਮਿਆਨ ਤੋਂ ਜੇ ਬਿਜਲੀ ਬੱਦਲਾਂ ਚੋਂ ਚਮਕਾਰਾ ਮਾਰਦੀ ਹੈ, ਇਸ ਪ੍ਰਕਾਰ ਦੀ ਸ੍ਰੀ ਸਾਹਿਬ ਕੱਢੀ ਹੈ, ਜਿਸ ਨੂੰ ਵੇਖ ਕਰਕੇ ਰੋਸ਼ਨੀ ਰੋਸ਼ਨੀ ਹੋ ਗਈ ਸਾਰੇ। ਹਜ਼ੂਰ ਦੇ ਉਸ ਵੇਲੇ ਮੁਖਾਰਵਿੰਦ ਵਿੱਚੋਂ ਸਾਰੀ ਸਿੱਖ ਸੰਗਤਾਂ ਦੀ ਪਰਖ ਵਾਸਤੇ ਸ੍ਰੀ ਮੁਖਵਾਕ ਨਿਕਲੇ ਕਿ ਗੁਰਸਿੱਖੋ, ਦੁਨੀਆ ਦੇ ਅੰਦਰ ਧਰਮ ਦੀ ਰੱਖਿਆ ਕਰਨ ਵਾਸਤੇ ਇਸ ਵੇਲੇ ਸਿੱਖਾਂ ਦੇ ਸਿਰ ਦੀ ਲੋੜ ਹੈ। ਸੁਣ ਕੇ ਸਾਰਿਆਂ ਦੇ ਅੰਦਰ ਸਰਨਾਟਾ ਛਾ ਗਿਆ, ਚੁੱਪ ਹੋ ਗਈ ਸੰਗਤ, ਕੋਈ ਨਹੀਂ ਬੋਲਦਾ। ਦੂਜੀ ਵਾਰ ਸਤਿਗੁਰੂ ਜੀ ਨੇ ਬਚਨ ਕੀਤੇ, ਭਈ ਸੀਸ ਦੀ ਲੋੜ ਹੈ। ਤੀਜੀ ਵਾਰ ਬਚਨ ਕਰਨ ਤੋਂ ਭਾਈ ਦਇਆ ਸਿੰਘ ਜੀ ਜੋ ਲਾਹੌਰ ਦੇ ਵਿੱਚੋਂ ਸਨ, ਇਹ ਲਊ ਰਾਮਚੰਦਰ ਦਾ ਜਿਹੜਾ ਪੁੱਤਰ ਸੀ, ਉਸ ਨੂੰ ਗੁਰੂ ਸਾਹਿਬ ਦੀ ਸ਼ਰਨ ਆਉਣ ਵਾਸਤੇ ਜਨਮ ਧਾਰ ਕੇ ਤਪ ਕਰਕੇ ਭਾਈ ਦਇਆ ਸਿੰਘ ਦੇ ਸਰੂਪ ਵਿੱਚ ਆਇਆ ਸੀ। ਇਸ ਨੂੰ ਗੁਰੂ ਸਾਹਿਬ ਜੀ ਦੇ ਹਜ਼ੂਰ ਖੜੇ ਹੋ ਕੇ ਛਤਰੀਆਂ ਦੀ ਬੰਸ ਵਿੱਚੋਂ ਹੱਥ ਜੋੜ ਕੇ ਬੇਨਤੀ ਕੀਤੀ, ਹਜ਼ੂਰ ਜਿੱਦਣ ਦੇ ਅਸੀਂ ਸਿੱਖ ਬਣੇ ਹਾਂ, ਸੀਸ ਤਾਂ ਆਪਦਾ ਹੀ ਅੱਗੇ, ਪਰ ਆਪਦੇ ਦੋ ਬਚਨਾਂ ਨੂੰ ਚੁੱਪ ਕਰ ਰਹੇ ਹਾਂ, ਇਹ ਗਲਤੀ ਮੁਆਫ ਕਰੋ, ਇਹ ਸੀਸ ਹਾਜ਼ਰ ਹੈ ਦਾਸ ਦਾ। ਸੁਣ ਕੇ ਸੰਗਤਾਂ ਸਾਧ ਸੰਗਤ ਜੀ ਬੜੀਆਂ ਹੈਰਾਨ ਹੋ ਗਈਆਂ।
ਉਸ ਵਕਤ ਭਾਈ ਗਿਆਨ ਸਿੰਘ ਲਿਖਿਆ, ਗੋ ਜੋ ਛਕਊਏ ਕੁਣਕੇ ਕੇ ਭਾਜ ਗਏ ਕਠੁਣਕੇ ਕੇ। ਜਿਨ੍ਹਾਂ ਨੇ ਬੜੇ ਬੜੇ ਭਾਰੀ ਪੇਟ ਪਾਏ ਹੋਏ ਸਨ, ਮਸੰਦੀ ਸਿਲਸਿਲੇ 'ਚ ਹੀ ਰਹਿੰਦੇ ਸਨ, ਉਹ ਸਤਿਗੁਰੂ ਦੇ ਇਸ ਹੁਕਮ ਨੂੰ ਸੁਣ ਕੇ ਬਹੁਤ ਭੱਜ ਗਏ ਸੀ। ਬਹੁਤ ਜਨ ਮਾਤਾ ਨੂੰ ਜਾ ਕੇ, ਮਾਤਾ ਜੀ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਤਾਂ ਸਿੱਖਾਂ ਦੇ ਸੀਸ ਕੱਟਣ ਲੱਗ ਗਏ ਹਨ। ਉਸ ਵਕਤ ਮਾਤਾ ਜੀ ਨੇ ਸੇਵਕ ਆਪਣੇ ਭੇਜੇ ਕਿ ਵੇਖੋ ਗੁਰੂ ਸਾਹਿਬ ਕੀ ਕੌਤਕ ਕਰ ਰਹੇ ਹਨ। ਇੱਧਰ ਚੋਜੀ ਪਾਤਸ਼ਾਹ ਜੀ ਨੇ ਭਾਈ ਦਇਆ ਸਿੰਘ ਜੀ ਦੇ ਸੀਸ ਨੂੰ ਲੈ ਕੇ ਤੰਬੂ ਦੇ ਵਿੱਚ ਆ ਕੇ ਸੱਚੇ ਪਾਤਸ਼ਾਹ ਜੀ ਨੇ ਸਤਿਗੁਰ ਮੇਰਾ ਮਾਰ ਜੀ ਵਾਲੇ ਚੋਜੀ ਪਾਤਸ਼ਾਹ ਜੀ ਨੂੰ ਕੌਤਕ ਕੀਤਾ। ਭਾਈ ਦਇਆ ਸਿੰਘ ਦਾ ਸੀਸ ਲੈ ਕੇ ਫੇਰ ਬਾਹਰ ਤਲਵਾਰ ਜਿਹੜੀ ਹੈ ਇਹ ਖੂਨ ਦੇ ਨਾਲ ਰਤ ਨਾਲ ਭਿੱਜੀ ਹੋਈ ਲੈ ਕੇ ਬਾਹਰ ਨਿਕਲੇ ਹਨ ਤੰਬੂ ਦੇ ਅੰਦਰੋਂ। ਨਿਕਲ ਕਰਕੇ ਸੱਚੇ ਪਾਤਸ਼ਾਹ ਨੇ ਕਿਹਾ ਹੋਰ ਸੀਸ ਦੀ ਲੋੜ ਹੈ। ਉਸ ਵਕਤ ਸਾਧ ਸੰਗਤ ਜੀ ਪਹਿਲਾਂ ਤਾਂ ਸਾਰਿਆਂ ਨੂੰ ਖਿਆਲ ਹੀ ਸੀ ਕਿ ਖਬਰਾਂ ਮਹਾਰਾਜ ਸਾਹਿਬ ਪਰਖਦੇ ਹੀ ਹੈ। ਜਦੋਂ ਖੂਨ ਦੀ ਭਰੀ ਹੋਈ ਸ੍ਰੀ ਸਾਹਿਬ ਲੈ ਕੇ ਆਏ, ਸਾਰਿਆਂ ਦੇ ਖਿਆਲ ਹੋ ਗਿਆ ਵੀ ਗੁਰੂ ਮਹਾਰਾਜ ਸਾਹਿਬ ਤਾਂ ਸਿੱਖਾਂ ਦੇ ਸਿਰ ਕੱਟਣ ਲੱਗ ਗਏ ਹਨ। ਭਾਈ ਧਰਮ ਸਿੰਘ ਜੀ ਉਸ ਵੇਲੇ ਜਿਹੜੇ ਭਗਤ ਧੰਨੇ ਦੇ ਅਵਤਾਰ ਹਸਤਨਾਪੁਰ ਦੇ ਸਨ, ਦਿੱਲੀ ਦੇ ਮੋਤੀ ਬਾਗ ਵਾਲਾ ਜਿਹੜਾ ਸਥਾਨ ਹੈ ਉੱਥੇ ਇਹਨਾਂ ਦਾ ਜਨਮ ਹੋਇਆ ਹੈ। ਇਹਨਾਂ ਨੇ ਆਪਣਾ ਸੀਸ ਗੁਰੂ ਸਾਹਿਬ ਦੇ ਚਰਨਾਂ 'ਚ ਭੇਟਾ ਕੀਤਾ। ਹਜ਼ੂਰ ਨੇ ਸੀਸ ਇਸੇ ਪ੍ਰਕਾਰ ਤੰਬੂ ਵਿੱਚ ਲਿਆ ਕਰਕੇ ਖੂਨ ਦੀ ਭਰੀ ਹੋਈ ਸ੍ਰੀ ਸਾਹਿਬ ਮਹਾਰਾਜ ਲੈ ਕੇ ਫੇਰ ਆਏ। ਫੇਰ ਤੀਜਾ ਸੀਸ ਮੰਗਿਆ ਭਾਈ ਹਿੰਮਤ ਸਿੰਘ ਜਗਨਨਾਥਪੁਰੀ ਦੇ ਜੋ ਸਨ, ਜੋ ਭਗਤ ਮਾਲਾ ਵਿੱਚ ਕਥਾ ਆਉਂਦੀ ਹੈ ਕਿ ਚਤੁਰਭੁਜੀ ਜਾਨਵਰ ਨੂੰ ਪਕੜਨ ਵਾਸਤੇ ਚੰਦਰਕ ਮੁਨੀ ਨੇ ਇਹ ਜਾਨਵਰ ਪਕੜ ਕੇ ਸੁਖਣਾ ਰਿਖੀ ਬੈਠਾ ਸੀ ਤਪ ਕਰਦਾ, ਕਿਹਾ ਜੀ ਅੱਜ ਜੇ ਮੈਨੂੰ ਬਹੁਤ ਸਾਰੇ ਪੰਛੀ ਮਿਲ ਜਾਣ ਤਾਂ ਚੌਥਾ ਹਿੱਸਾ ਰਿਖੀ ਦੀ ਭੇਟਾ ਕਰਾਂਗੇ। ਉਦੋਂ ਇਹਨੂੰ ਜਾਨਵਰ ਬਹੁਤ ਸਾਰੇ ਮਿਲ ਗਏ। ਚੰਦਰਕ ਮੁਨੀ ਜਿੱਥੇ ਬੈਠਾ ਸੀ ਆ ਕੇ ਕਹਿਣ ਲੱਗਾ, ਲਓ ਮਹਾਰਾਜ ਤੁਹਾਡੀ ਸੁਖਣਾ ਬੜੀ ਪੂਰੀ ਹੁੰਦੀ ਹੈ, ਚੌਥਾ ਹਿੱਸਾ ਪੰਛੀ ਲੈ ਲਓ। ਕਹਿਣ ਲੱਗਾ ਮੇਰੇ ਵਾਸਤੇ ਪਾਪ ਕਰਕੇ ਲਿਆਇਆ, ਜੇ ਮੈਨੂੰ ਲਿਆ ਕੇ ਦੇਣਾ ਚਤੁਰਭੁਜੀ ਪੰਛੀ ਪਕੜ ਕੇ ਲਿਆ ਕੇ ਦੇ। ਇਹ ਗੱਲ ਸੁਣ ਕੇ ਕਹਿੰਦਾ ਚੰਗਾ ਇੱਥੇ ਹੀ ਬੈਠੇ ਰਹੋ, ਮੈਂ ਹੁਣੇ ਲਿਆਉਣਾ। ਜੋ ਭਾਲਣ ਲੱਗਾ ਕਿਤੋਂ ਚਤੁਰਭੁਜੀ ਕਿੱਥੋਂ ਪੰਛੀ ਮਿਲਣਾ ਸੀ। ਅਖੀਰ ਸਾਧ ਸੰਗਤ ਜੀ ਇਸ ਫੰਦਕ ਨੂੰ ਚਿਖਾ ਬਣਾ ਲਈ। ਚਿਖਾ ਬਣਾ ਕੇ ਜੋ ਸੜਨ ਲੱਗਾ, ਇਹਦੀ ਇਸਤਰੀ ਰੋਟੀ ਲੈ ਕੇ ਆਈ, ਕਹਿੰਦੇ ਪਤੀ ਤੈਨੂੰ ਐਵੇਂ ਸਾਧਨ ਬਹਿਕਾਤਾ ਹੋਣਾ, ਚਤੁਰਭੁਜੀ ਕਦੇ ਜਾਨਵਰ ਸੁਣਿਆ ਤਾਂ ਪੰਛੀ ਸੁਣਿਆ? ਇਹ ਗੱਲ ਸੁਣ ਕਰਕੇ ਸਾਧ ਸੰਗਤ ਜੀ ਇਹ ਛੁਰਾ ਲੈ ਕੇ ਪਿਆ ਉਹਦੇ ਮਗਰ, ਕਹਿੰਦੇ ਸਾਧ ਝੂਠ ਵੀ ਨਹੀਂ ਬੋਲਦੇ ਹੁੰਦੇ, ਤੂੰ ਕਿਉਂ ਮੇਰੇ ਇਰਾਦੇ ਨੂੰ ਗਾਉਣੀ ਹੈ? ਉਹ ਤਾਂ ਰੋਟੀ ਸਿੱਟ ਕੇ ਭੱਜ ਗਈ ਉੱਥੋਂ। ਫਿਰ ਚਿਖਾ ਤੇ ਆ ਕੇ ਬੈਠਾ ਮਹਾਰਾਜ ਚਤੁਰਭੁਜੀ ਰੂਪ ਧਾਰ ਕੇ ਉੱਥੇ ਫਿਰਨ ਲੱਗ ਗਏ। ਜਦੋਂ ਫਿਰਨ ਲੱਗ ਗਏ ਉੱਠ ਖੜੋਤਾ ਪਕੜਨ ਵਾਸਤੇ, ਇੰਨੀਆਂ ਝਾੜੀਆਂ ਸਨ ਜਿਨ੍ਹਾਂ ਝਾੜੀਆਂ ਵਿੱਚ ਇਹਦੇ ਸਾਰੇ ਰੋਮਾਂ ਵਿੱਚ ਕੰਡੇ ਲੱਗ ਗਏ, ਇਹਦਾ ਸਾਰੇ ਸਰੀਰ 'ਤੇ ਝਰੀਟਾਂ ਆ ਗਈਆਂ, ਪਕੜਿਆ ਨਾ ਜਾਵੇ। ਫਿਰ ਉਹ ਛੁਰਾ ਜਿਹੜਾ ਆਪਣੀ ਇਸਤਰੀ ਦੇ ਮਾਰਨ ਲੱਗਾ ਸੀ, ਉਹ ਛੁਰਾ ਲੈ ਕੇ ਆਪਦੇ ਮਾਰਨ ਲੱਗਾ। ਮਹਾਰਾਜ ਆਪ ਹੀ ਝਾੜੀ ਨਾਲ ਫਸ ਕੇ ਉਸ ਵੇਲੇ ਖੜ੍ਹ ਗਏ। ਜਿਸ ਵੇਲੇ ਖੜ੍ਹ ਗਏ, ਫਿਰ ਇਸ ਨੂੰ ਜਾ ਕੇ ਜਾਲੀ ਪਾ ਕੇ ਪਕੜ ਕੇ ਲੈ ਗਿਆ, ਕੰਧੇ ਦੇ ਉੱਤੇ ਲੈ ਕੇ ਜਾ ਕੇ ਚੰਦਰਕ ਮੁਨੀ ਜਿੱਥੇ ਬੈਠਾ ਸੀ, ਕਹਿੰਦੇ ਬਾਬਾ ਇਹੋ ਚਤੁਰਭੁਜੀ ਆ ਕਿ ਹੋਰ? ਕਹਿੰਦਾ ਹੈ ਤਾਂ ਬਾਬਾ ਇਹੋ ਚਤੁਰਭੁਜੀ ਜਿਹੜਾ ਪਕੜ ਕੇ ਲਿਆਇਆ ਤੂੰ। ਕਹਿਣ ਲੱਗਾ ਮਹਾਰਾਜ ਤੁਸੀਂ ਇਹਦੇ ਫਾਹੇ 'ਚ ਕਿਉਂ ਪੈ ਗਏ? ਕਹਿੰਦੇ ਤੈਂ ਜੀ ਕਿਹਾ ਸੀ ਚਤੁਰਭੁਜੀ ਜਾਨਵਰ ਲਿਆ, ਉਹ ਬਚਨ ਪੂਰਾ ਕਰਨ ਵਾਸਤੇ ਅਸੀਂ ਇਹ ਕੌਂਤਕ ਕੀਤਾ ਹੈ। ਉਸ ਵਕਤ ਸਾਧ ਸੰਗਤ ਜੀ ਚੰਦਰਕ ਮੁਨੀ ਨੇ ਹੱਥਾਂ ਦੇ ਨਾਲ ਜਿਹੜੇ ਜਾਲੀ ਦੇ ਤੰਦ ਸੀ ਉਹ ਤੋੜੇ ਤੇ ਚਰਨੀ ਪਿਆ, ਬੇਨਤੀ ਕੀਤੀ ਮੁਆਫ ਕਰੋ ਮੈਨੂੰ, ਮੈਂ ਤੁਹਾਨੂੰ ਚਤੁਰਭੁਜੀ ਬਣਾ ਕਰਕੇ ਇਸ ਪ੍ਰਕਾਰ ਪੰਛੀ ਦੇ ਫੰਦਕ ਨੂੰ ਕਹਿ ਕੇ ਮੰਗਵਾਇਆ ਹੈ। ਉਸ ਵੇਲੇ ਅੰਤਰਜਾਮੀ ਦੇ ਦਰਸ਼ਨ ਕਰਕੇ ਇਹ ਜਿਹੜਾ ਫੰਦਕ ਸੀ ਇਹ ਵੀ ਨਿਹਾਲ ਹੋ ਗਿਆ, ਤਪ ਕਰਨ ਲੱਗ ਗਿਆ। ਉਹ ਤਪ ਦਾ ਫਲ ਫੇਰ ਹਿੰਮਤ ਸਿੰਘ ਦੇ ਰੂਪ ਵਿੱਚ ਸਾਧ ਸੰਗਤ ਜੀ ਉਹ ਜਗਨਨਾਥਪੁਰੀ ਵਿੱਚ ਜੰਮਿਆ ਤੇ ਆ ਕੇ ਸੀਸ ਭਾਈ ਤੀਜਾ ਹਿੰਮਤ ਸਿੰਘ ਦੇ ਥਾਂ, ਭਾਈ ਹਿੰਮਤ ਸਿੰਘ ਨਾਂ ਸੀ ਜਿਨ੍ਹਾਂ ਦਾ, ਉਹਨਾਂ ਨੂੰ ਜਗਨਨਾਥਪੁਰੀ ਵਿੱਚੋਂ ਇਹ ਫੰਦਕ ਦਾ ਅਵਤਾਰ ਸੀ, ਇਸ ਨੇ ਆ ਕੇ ਸੀਸ ਗੁਰੂ ਸਾਹਿਬ ਜੀ ਨੂੰ ਦਿੱਤਾ। ਚੌਥਾ ਭਾਈ ਮੋਹਕਮ ਸਿੰਘ ਜੀ ਦਵਾਰਕਾ ਦੇ ਵਿੱਚ ਵਸਣ ਵਾਲੇ ਭਾਈ ਭਗਤ ਨਾਮਦੇਵ ਜੀ, ਜਿਨ੍ਹਾਂ ਦੇ ਪਿੱਛੇ ਦੇਹਰਾ ਫਿਰਿਆ ਸੀ, ਮੂਈ ਗਊ ਜਵਾਈ ਸੀ, ਛਪਰੀਆਂ ਬੰਨੀਆਂ ਸੀ ਬੇਡੀ ਬਣ ਕੇ, ਉਸ ਅੰਤਰਯਾਮੀ ਨੇ ਪ੍ਰੇਮ ਦੇ ਵਸ ਹੋਇਆਂ ਨੇ ਇਹ ਭਗਤ ਨਾਮਦੇਵ ਨੇ ਭਾਈ ਮੋਹਕਮ ਸਿੰਘ ਦੇ ਸਰੂਪ ਵਿੱਚ ਆ ਕੇ ਦਵਾਰਕਾ ਜਨਮ ਧਾਰ ਕੇ ਚੌਥੇ ਪਿਆਰੇ ਥਾਂ ਸੀਸ ਦਿੱਤਾ। ਅਤੇ ਪੰਜਵੇਂ ਭਾਈ ਸਾਹਿਬ ਸਿੰਘ ਜੀ ਜੋ ਹੋਏ ਹਨ, ਇਹ ਬਿਦਰਪੁਰੀ ਦੇ ਸੈਣ ਭਗਤ ਦੇ ਅਵਤਾਰ ਹੋਏ ਹਨ, ਜਿਨ੍ਹਾਂ ਦੇ ਤਾਈਂ ਮਹਾਰਾਜ ਸਾਹਿਬ ਜੀ ਨੇ ਰਾਜੇ ਦਾ ਰੂਪ ਧਾਰ ਕੇ ਉਸ ਰਾਜੇ ਦਾ ਰੋਗ ਚੱਕ ਦਿੱਤਾ ਸੀ, ਸੈਣ ਭਗਤ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ ਸੀ। ਇਉਂ ਪੰਜ ਪਿਆਰੇ ਸਾਧ ਸੰਗਤ ਜੀ ਮਹਾਰਾਜ ਦੇ ਪਿਛਲੇ ਜਨਮਾਂ ਦੀ ਤਪੱਸਿਆ ਕਰਨ ਵਾਲੇ ਰਾਮਚੰਦਰ ਦੇ ਪੁੱਤਰ ਲਹੂ ਆਦਿ ਕੇ ਇਹਨਾਂ ਪੰਜਾਂ ਪਿਆਰਿਆਂ ਦੇ ਰੂਪ ਵਿੱਚ ਆ ਕੇ ਇਹਨਾਂ ਗੁਰਮੁਖਾਂ ਨੇ ਏਡੀ ਏਡੀ ਦੂਰੋਂ ਦੇਖੋ ਸੰਗਤਾਂ ਜੁੜੀਆਂ ਹੋਈਆਂ ਸਨ, ਸਤਿਗੁਰਾਂ ਦੇ ਅੱਗੇ ਸੀਸ ਅਰਪਣ ਕੀਤੇ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੀਸ ਲੈ ਕੇ ਸਤਿਗੁਰ ਮੇਰਾ ਮਹਾਰਾਜ ਵਾਲੇ ਅੰਮ੍ਰਿਤ ਦੇ ਛਿੱਟੇ ਪਾ ਕੇ ਇਹਨਾਂ ਨੂੰ ਸਰਜੀਤ ਕੀਤਾ। ਇਹ ਗੋਝ ਕਥਾ ਵਿੱਚ ਕਥਾ ਆਉਂਦੀ ਹੈ। ਭਾਈ ਹਰ ਸਿੰਘ ਡੈਰੀ ਬਾਜ ਹੈ ਜਿਹੜਾ ਸਤਿਗੁਰਾਂ ਦੇ ਨਾਲ ਨਾਲ ਲਿਖਦਾ ਹੁੰਦਾ ਸੀ। ਉਸ ਪੁਸਤਕ ਦੇ ਵਿੱਚ ਲਿਖਤ ਦੀ ਪੋਥੀ ਹਜੂਰ ਸਾਹਿਬ ਵਿੱਚ ਦਰਸ਼ਨ 29 ਵਿੱਚ ਸਾਧ ਸੰਗਤ ਜੀ ਕੀਤੇ ਸਨ ਦਾਸ ਨੇ। ਉਸ ਪੋਥੀ ਦੇ ਵਿੱਚ ਇਸ ਪ੍ਰਕਾਰ ਦਾ ਜ਼ਿਕਰ ਆਇਆ ਹੈ। ਗਰੀਬ ਨਵਾਜ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਨੇ ਜਿਸ ਵਕਤ ਪੰਜਾਂ ਸਿੰਘਾਂ ਨੂੰ ਸਰਜੀਤ ਕੀਤਾ, ਅੰਮ੍ਰਿਤ ਸਜਾਇਆ, ਅੰਮ੍ਰਿਤ ਸਜਾ ਕੇ ਸੱਚੇ ਪਾਤਸ਼ਾਹ ਜੀ ਨੇ ਉਹਦੇ 'ਚ ਲਿਖਿਆ ਹੈ, ਇਹਨਾਂ ਪੰਜਾਂ ਪਿਆਰਿਆਂ ਨੂੰ ਮਹਾਰਾਜ ਸਾਹਿਬ ਜੀ ਨੇ ਬਾਟੇ ਨਾਲ ਹੱਥ ਆਪਣੇ ਲੁਆਏ ਤੇ ਅੰਮ੍ਰਿਤ ਬਣਾਇਆ। ਇਸ ਪ੍ਰਕਾਰ ਅੰਮ੍ਰਿਤ ਬਣਾ ਕੇ ਉਹਨਾਂ ਪੰਜਾਂ ਸਿੰਘਾਂ ਨੂੰ ਸਤਿਗੁਰੂ ਜੀ ਨੇ ਅੰਮ੍ਰਿਤ ਛਕਾਇਆ। ਛਕਾ ਕਰਕੇ ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਬਚਨ ਕੀਤੇ ਕਿ ਭਾਈ ਦਇਆ ਸਿੰਘ ਦੇ ਸੀਸ ਦੇਣ ਤੋਂ ਪੰਥ ਦੇ ਅੰਦਰ ਦਇਆ ਆ ਗਈ ਹੈ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਇਹ ਦਇਆ ਭਾਈ ਦਇਆ ਸਿੰਘ ਦੇ ਸੀਸ ਦੇਣ ਕਰਕੇ ਕਾਇਮ ਹੋਈ ਹੈ ਅਤੇ ਭਾਈ ਧਰਮ ਸਿੰਘ ਦੇ ਸੀਸ ਦੇਣੇ ਕਰਕੇ ਧਰਮ ਸਿੰਘਾਂ 'ਚ ਕਾਇਮ ਰਹੇਗਾ। ਜਿੱਥੇ ਦਇਆ ਹੈ ਉੱਥੇ ਧਰਮ ਹੈ, ਜਿੱਥੇ ਦਇਆ ਨਹੀਂ ਉੱਥੇ ਧਰਮ ਨਹੀਂ। ਜਿੱਥੇ ਦਇਆ ਤੋਂ ਹੀਣੇ ਲੋਕ ਉਹ ਧਰਮ ਹੀ ਨਹੀਂ, ਉਹ ਤਾਂ ਲੁਟੇਰੇ ਹਨਗੇ ਤੇ ਡਾਕੂ ਹਨਗੇ। ਸੋ ਦਇਆ ਵਾਲੇ ਪੁਰਖ ਹੀ ਧਰਮ ਕਰ ਸਕਦੇ ਹੈ, ਪੁੰਨ ਕਰ ਸਕਦੇ ਹੈ, ਰੱਖਿਆ ਕਰ ਸਕਦੇ ਹੈ। ਅਤੇ ਜਿਤ ਭਾਈ ਧਰਮ ਸਿੰਘ ਦੇ ਸੀਸ ਦੇਣ ਤੋਂ ਬਾਅਦ ਕਿਹਾ ਮਹਾਰਾਜ ਜੀ ਨੇ ਭਈ ਸਿੰਘਾਂ ਦੇ ਅੰਦਰ ਧਰਮ ਆ ਗਿਆ ਹੈ। ਫਿਰ ਭਾਈ ਹਿੰਮਤ ਸਿੰਘ ਦੇ ਸੀਸ ਦੇਣ ਤੋਂ ਹਜ਼ੂਰ ਨੇ ਕਿਹਾ ਭਈ ਹਿੰਮਤ ਖਾਲਸੇ ਦੇ ਅੰਦਰ ਆ ਗਈ ਹੈ। ਉਹ ਹਿੰਮਤ ਆਈ ਸਾਧ ਸੰਗਤ ਜੀ, ਜਿਸ ਹਿੰਮਤ ਨੂੰ ਸੱਤਾਂ ਸੱਤਾਂ ਦਿਨਾਂ ਦੇ ਭੁੱਖਿਆਂ ਸਿੰਘਾਂ ਨੇ 18-18 ਹਜ਼ਾਰ ਲੜਕੀਆਂ ਹਿੰਦ ਦੀਆਂ, ਜਿਨ੍ਹਾਂ ਨੂੰ ਰਾਜੇ ਮਹਾਰਾਜੇ ਜਿਹੜੇ ਰਾਜਪੂਤ ਕਹਾਉਂਦੇ ਸੀ, ਬੜੇ ਭਾਰੀ ਬਲ ਵਾਲੇ, ਕਿਸੇ ਨਹੀਂ ਸੀ ਛੁਡਾਈਆਂ। ਸਿੰਘਾਂ ਸੱਤਾਂ ਦਿਨਾਂ ਦੇ ਭੁੱਖਿਆਂ ਨੇ ਉਹਨਾਂ ਲੜਕੀਆਂ ਨੂੰ ਛੁਡਾ ਕੇ ਉਹਨਾਂ ਦੇ ਸੱਤ ਨੂੰ ਕਾਇਮ ਰੱਖ ਕਰਕੇ ਆਪਣੇ ਜਲਸਾ 'ਚ ਕਾਇਮ ਰਹਿ ਕੇ ਉਹਨਾਂ ਜਿੱਥੋਂ ਜਿੱਥੇ ਲੜਕੀਆਂ ਸੀ ਉਹਨਾਂ ਥਾਈਂ ਭੇਜ ਕੇ ਆਏ, ਛੱਡ ਕੇ ਆਏ। ਆਪਣੇ ਦਲ ਵਿੱਚ ਕੋਈ ਆਪਣਾ ਜਲਸਤ ਨੂੰ ਗਵਾਉਣ ਵਾਸਤੇ ਕਿਸੇ ਪ੍ਰਕਾਰ ਦੀ ਗੈਰਤ ਦੇ ਅੰਦਰ ਕਿਸੇ ਪ੍ਰਕਾਰ ਦੀ ਸਾਧ ਸੰਗਤ ਜੀ ਕੋਈ ਕਮਜ਼ੋਰੀ ਨਹੀਂ ਦਿਖਾਈ। ਇਹੋ ਜਿਹੇ ਬਲੀ ਸਿੰਘ ਸਨ, ਉਹਨਾਂ ਦੇ ਬਲ ਦਾ ਹੀ ਪ੍ਰਤਾਪ ਧਾਕ ਦੇ ਨਾਲ ਸਾਰੀ ਦੁਨੀਆ ਦੇ ਅੰਦਰ ਉਹ ਹਿੰਮਤ ਕਾਇਮ ਸੀ, ਜਿਸ ਹਿੰਮਤ ਦੇ ਕਰਕੇ ਸਾਧ ਸੰਗਤ ਜੀ 35,000 ਸਿੰਘਾਂ ਨੇ ਜ਼ੁਲਮ ਦੇ ਰਾਜ ਦੇ ਜੜ ਨੂੰ ਪੱਟ ਕੇ ਧਰਮ ਦਾ ਝੰਡਾ ਕਾਇਮ ਕਰ ਦਿੱਤਾ ਸੀ। ਇਉਂ ਭਾਈ ਹਿੰਮਤ ਸਿੰਘ ਦੇ ਸੀਸ ਦੇਣ ਤੋਂ ਹਿੰਮਤ ਆਈ ਪੰਥ ਦੇ ਅੰਦਰ, ਤੇ ਭਾਈ ਮੋਹਕਮ ਸਿੰਘ ਦੇ ਸੀਸ ਦੇਣ ਤੋਂ ਮੋਹਕਮ ਨਾਮ ਇਸਤਰੀ ਦਾ ਹੈ, ਸਿੱਖਾਂ ਦੇ ਚਿੱਤ ਸਥਿਤ ਹੋ ਗਏ। ਹਿੰਮਤ ਵਾਲਾ ਹੀ ਚਿੱਤ ਟਿਕਾ ਸਕਦਾ ਹੈ, ਜਿਹੜਾ ਕਮਜ਼ੋਰ ਆਦਮੀ ਉਹਨੂੰ ਚਿੱਤ ਕੀ ਟਿਕਾਉਣਾ ਹੈ। ਸੋ ਹਿੰਮਤ ਵਾਲਿਆਂ ਦੇ ਚਿੱਤ ਮੋਹਕਮ ਹੋ ਗਏ, ਸਥਿਤ ਹੋ ਗਏ। ਭਾਈ ਮੋਹਕਮ ਦੇ ਸੀਸ ਦੇਣ ਮੋਹਕਮ ਹੋਇਆਂ ਦੇ ਚਿੱਤਾਂ ਦੇ ਤਾਈਂ ਜਿਨ੍ਹਾਂ ਦੇ ਚਿੱਤ ਸਥਿਤ ਹੋ ਗਏ ਹੈ, ਉਹਨਾਂ ਨੂੰ ਸਾਹਿਬ ਸਿੰਘ ਦੇ ਸੀਸ ਦੇਣ ਤੋਂ ਸਾਹਿਬ ਦੀ ਪ੍ਰਾਪਤੀ ਹੋਈ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਪੰਜਾਂ ਪਿਆਰਿਆਂ ਦੇ ਨਾਵਾਂ ਤੋਂ ਗੁਰੂ ਸਾਹਿਬ ਜੀ ਨੇ ਉਸ ਵੇਲੇ ਬਚਨ ਕੀਤੇ ਕਿ ਉਹ ਭਾਈ ਪੰਥ ਦੇ ਅੰਦਰ ਜਿਵੇਂ ਪੰਜਾਂ ਤੱਤਾਂ ਤੋਂ ਜਗਤ ਰਚਿਆ ਹੈ, ਇਵੇਂ ਪੰਜਾਂ ਪਿਆਰਿਆਂ ਦੇ ਨਾਲ ਖਾਲਸਾ ਪੰਥ ਹੀ ਸਾਜਿਆ ਹੈ। ਤੇ ਆਪ ਜਗਤ ਗੁਰੂ ਸੱਚੇ ਪਾਤਸ਼ਾਹ ਉਸ ਵਕਤ ਜਦੋਂ ਪੰਜਾਂ ਨੂੰ ਅੰਮ੍ਰਿਤ ਦੇ ਦਿੱਤਾ, ਰਹਿਤ ਦੱਸੀ, ਆਗਿਆ ਕੀਤੀ, ਜੋ ਹਮਰੀ ਹੁਣ ਰਹਿਤ ਸੋ ਰਾਖੈ, Gurbani ਰਸ ਨਿਤ ਉਠ ਚਾਖੈ, ਮੈਂ ਤਾਂ ਕੋ ਸਦ ਰਹੋ ਸਹਾਇਕ, ਦੁਖ ਕਲੇਸ਼ ਬਿਘਨ ਸਭ ਘਾਇਕ। ਜਿਹੜੇ ਰਹਿਤ ਰੱਖਣਗੇ ਉਹਨਾਂ ਦੇ Gurbani ਦਾ ਰਸ ਹਮੇਸ਼ਾ ਲਈ ਅੰਮ੍ਰਿਤ ਵੇਲੇ ਉੱਠ ਕੇ ਚੱਖਿਆ ਕਰਨਗੇ, ਧਾਰਨ ਕਰਨਗੇ, ਉਹਨਾਂ ਦੇ ਹਰ ਵਕਤ ਅਸੀਂ ਸਹਾਇਕ ਰਹਾਂਗੇ, ਸਾਰੇ ਉਹਨਾਂ ਦੇ ਦੁੱਖਾਂ ਦੇ, ਵਿਘਨਾਂ ਦੇ, ਸਾਰਿਆਂ ਦੇ ਨਾਸ਼ ਕਰਨ ਵਾਲੇ ਰਹਾਂਗੇ। ਇਹ ਬਚਨ ਸਤਿਗੁਰੂ ਜੀ ਨੇ ਜਦੋਂ ਕੀਤੇ, ਉਸ ਵੇਲੇ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਨੇ ਇਉਂ ਪੰਜਾਂ ਪਿਆਰਿਆਂ ਨੂੰ ਖਾਲਸਾ ਰੂਪ ਬਣਾ ਕੇ ਬਚਨ ਕੀਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਾਲਸਾ ਵਾਹਿਗੁਰੂ ਜੀ ਦਾ ਤੇ ਵਾਹਿਗੁਰੂ ਜੀ ਦੀ ਹਮੇਸ਼ਾ ਫਤਿਹ ਹੈ। ਇਹ ਬਚਨ ਸੱਚੇ ਪਾਤਸ਼ਾਹ ਜੀ ਨੇ ਖਾਲਸਾ ਨਾਮ ਰੱਖਿਆ। ਇਸ ਤੋਂ ਗਰੀਬ ਨਵਾਜ ਅੰਤਰਜਾਮੀ ਨੇ ਚੋਜੀ ਪਾਤਸ਼ਾਹ ਜੀ ਨੂੰ ਉਸ ਵਕਤ ਐਸਾ ਕੌਤਕ ਕੀਤਾ, ਆਪ ਹੱਥ ਜੋੜ ਕੇ ਖੜੇ ਹੋ ਗਏ। ਇਸੇ ਅਸਥਾਨ ਦੇ ਵਿੱਚ ਪੰਜਾਂ ਨੂੰ ਛਕਾ ਕੇ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ, ਜਗਤ ਗੁਰੂ ਜੀ ਨੇ ਇਹ ਗੁਰਚੇਲਾ ਆਪੇ ਗੁਰਚੇਲੇ ਦੀ ਬੁਨਿਆਦ ਨੂੰ ਕਾਇਮ ਰੱਖਣ ਵਾਸਤੇ, ਇਸ ਨਿਯਮ ਨੂੰ ਰੱਖਣ ਵਾਸਤੇ ਆਪ ਚੋਜੀ ਪਾਤਸ਼ਾਹ ਖੜੇ ਹੋ ਗਏ। ਪੰਜਾਂ ਨੇ ਉਸ ਵੇਲੇ ਹੈਰਾਨ ਹੋ ਕੇ ਪੁੱਛਿਆ ਕਿ ਚੋਜੀ ਪਾਤਸ਼ਾਹ ਕੀ ਕੌਤਕ ਕਰ ਰਹੇ ਹੋ? ਹਜ਼ੂਰ ਨੇ ਕਿਹਾ, ਭਾਈ ਜਿਵੇਂ ਪੰਜਾਂ ਨੂੰ ਤੁਹਾਨੂੰ ਇਹ ਅੰਮ੍ਰਿਤ ਦਿੱਤਾ ਉਵੇਂ ਸਾਨੂੰ ਵੀ ਅੰਮ੍ਰਿਤ ਦੀ ਦਾਤ ਦਿਓ। ਜਦੋਂ ਇਸ ਪ੍ਰਕਾਰ ਦੇ ਬਚਨ ਕਹੇ ਮਹਾਰਾਜ ਜੀ ਨੇ, ਉਸ ਵੇਲੇ ਹੈਰਾਨ ਹੋ ਕੇ ਸਿੰਘਾਂ ਨੇ ਕਿਹਾ, ਹਜ਼ੂਰ ਅਸੀਂ ਟੇਢੀਆਂ ਜੂਨਾਂ ਚੋਂ ਆਉਣ ਵਾਲੇ, ਆਪ ਦੀ ਬਖਸ਼ਿਸ਼ ਨਾਲ ਮਨੁੱਖਾ ਜਨਮ ਮਿਲਿਆ ਤੇ ਤੁਸੀਂ ਅੰਮ੍ਰਿਤ ਦੇ ਕੇ ਸਾਨੂੰ ਅਮਰ ਕੀਤਾ। ਇਹ ਆਪ ਅਬਿਨਾਸੀ ਸਰੂਪ ਹੋ, ਆਪ ਨੂੰ ਕਿਸੇ ਗੱਲ ਦੀ ਕੀ ਕਮੀ ਹੈ? ਆਪ ਸੱਚੇ ਪਾਤਸ਼ਾਹ ਦਾਤੇ ਹੋ, ਅਸੀਂ ਜਾਚਕ ਹਾਂ, ਇਹ ਆਪ ਕਿਉਂ ਇਸ ਤਰ੍ਹਾਂ ਕਹਿ ਰਹੇ ਹੋ ਸਾਨੂੰ? ਹਜ਼ੂਰ ਨੇ ਕਿਹਾ, ਭਾਈ ਅਕਾਲ ਪੁਰਖ ਵਾਹਿਗੁਰੂ ਦੀ ਆਗਿਆ ਹੀ ਇਸ ਪ੍ਰਕਾਰ ਹੈ, ਇਸ ਅੰਮ੍ਰਿਤ ਨੂੰ ਅਸੀਂ ਵੀ ਛਕਣਾ ਹੈ, ਜਿਵੇਂ ਤੁਹਾਨੂੰ ਛਕਾਇਆ ਹੈ, ਜਿਵੇਂ ਤੁਹਾਨੂੰ ਦਿੱਤਾ ਹੈ, ਉਵੇਂ ਸਾਨੂੰ ਅੰਮ੍ਰਿਤ ਦਿਓ। ਅਖੀਰ ਸਿੰਘਾਂ ਨੂੰ ਸਤਿਗੁਰਾਂ ਦੀ ਆਗਿਆ ਸਿਰ ਮੱਥੇ ਤੇ ਰੱਖ ਕੇ ਅੰਮ੍ਰਿਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਛਕਾਇਆ। ਹਜ਼ੂਰ ਨੇ ਅੰਮ੍ਰਿਤ ਛਕ ਕਰਕੇ ਉਸੇ ਪ੍ਰਕਾਰ ਰਹਿਤ ਬਹਿਤ ਸਾਰੀ ਪੰਜਾਂ ਪਿਆਰਿਆਂ ਨੂੰ ਦੱਸੀ, ਪ੍ਰੇਮ ਰਸ ਮਸਤ ਹੋਇਆ ਹੋਇਆਂ ਨੇ। ਹਜ਼ੂਰ ਨੇ ਜਿਸ ਵਕਤ ਅੰਮ੍ਰਿਤ ਛਕਿਆ, ਸਾਧ ਸੰਗਤ ਜੀ, ਭਾਈ ਹਰ ਸਿੰਘ ਜੀ ਲਿਖਦੇ ਆ, ਉਸੇ ਵੇਲੇ ਚਾਰੇ ਸਾਹਿਬਜ਼ਾਦੇ ਅਤੇ ਮਾਤਾ ਨਾਨਕੀ ਦਾ ਵੀ ਜੀਵਨ ਉਦੋਂ ਸੀ, ਕਹਿੰਦੇ ਉਦੋਂ ਬਾਅਦ ਮਾਤਾ ਜੀ ਨੇ ਚੜ੍ਹਾਈ ਕੀਤੀ ਹੈ। ਮਾਤਾ ਗੁਜਰੀ ਸਾਹਿਬ ਸਤਿਗੁਰਾਂ ਦੇ ਮਹਿਲ ਸਾਰੇ, ਉਹਨਾਂ ਨੇ ਵੀ ਅੰਮ੍ਰਿਤ ਛਕਿਆ। ਉਸ ਵਕਤ ਅੰਮ੍ਰਿਤ ਛਕਿਆ ਜਿਸ ਵੇਲੇ 20,000 ਸਿੰਘ ਖੜੇ ਹੋ ਗਏ, ਜਿਨ੍ਹਾਂ ਵਿੱਚੋਂ ਪੰਜ ਮੁਕਤੇ ਟਹਿਲ ਸਿੰਘ, ਰਾਮ ਸਿੰਘ, ਦੇਵਾ ਸਿੰਘ ਆਦਿਕ ਮੰਨੇ ਗਏ। ਉਹਨਾਂ ਸਿੰਘਾਂ ਨੂੰ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕਿਆ। ਫਿਰ ਔਰੰਗਜ਼ੇਬ ਨੂੰ ਉਸ ਵੇਲੇ ਡੈਰੀ ਪਹੁੰਚੀ ਕਿ 20,000 ਸਿੰਘਾਂ ਨੇ ਅੰਮ੍ਰਿਤ ਗੁਰੂ ਸਾਹਿਬ ਤੋਂ ਅੱਜ ਛਕ ਕੇ ਜਾਤ ਪਾਤ ਗੋਤ ਆਦਿਕ ਸਭ ਤਿਆਗ ਕੇ ਖਾਲਸਾ ਰੂਪ ਵਿੱਚ ਹੋ ਗਏ ਹੈ।
ਇਹ ਔਰੰਗਜ਼ੇਬ ਦੇ ਉਸ ਵੇਲੇ ਸੂਹੀਆਂ ਨੂੰ ਜਾ ਕੇ ਡੈਰੀ ਦਿੱਤੀ। ਇਸ ਪ੍ਰਕਾਰ ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਜੀ ਨੇ ਇੱਥੇ ਖਾਲਸਾ ਪੰਥ ਸਾਜਿਆ। ਗਰੀਬ ਨਵਾਜ ਅੰਤਰਜਾਮੀ ਨੇ ਬਖਸ਼ਿਸ਼ ਕੀਤੀ। ਇਹ ਖਾਲਸੇ ਦਾ ਜਨਮ ਦਾ ਸਥਾਨ ਹੈ। ਇੱਥੇ ਖਾਲਸੇ ਨੂੰ ਵਿਸਾਖੀ ਵਾਲੇ ਦਿਨ 1756 ਵਿਕਰਮੀ ਵਿੱਚ ਹਜ਼ੂਰ ਨੇ ਪੰਥ ਸਾਜਨਾ ਕੀਤਾ ਹੈ। ਜੋ ਗੁਰੂ ਨਾਨਕ ਦੀ ਸਿੱਖੀ ਫੁਲਵਾੜੀ ਸੀ, ਉਹ ਉਸ ਨੂੰ ਫਲ ਲਾਏ ਆ ਪੰਥ ਖਾਲਸਾ ਰੂਪ ਬਣਾ ਕੇ ਸੱਚੇ ਪਾਤਸ਼ਾਹ ਜੀ ਨੇ ਇਸ ਮੁਲਕ ਦੀ ਰੱਖਿਆ ਕਰਨ ਵਾਸਤੇ ਅਤੇ ਧਰਮ ਦਾ ਪ੍ਰਚਾਰ ਕਰਨ ਵਾਸਤੇ ਅਤੇ ਕੁਰਬਾਨੀਆਂ ਕਰਨ ਵਾਸਤੇ ਇਹ ਬਖਸ਼ਿਸ਼ਾਂ ਕੀਤੀਆਂ ਹੈ। ਸੋ ਸਾਧ ਸੰਗਤ ਜੀ, ਅੱਜ ਸਾਡੀ ਪੰਥ ਦੀ ਹਾਲਤ ਜਿੱਥੇ ਕੇਸਗੜ੍ਹ ਚੋਂ ਖਾਲਸਾ ਪੰਥ ਪੈਦਾ ਹੋਇਆ ਹੈ, ਇਸ ਸਥਾਨ ਵਿੱਚ ਇਕੱਤਰ ਹੋ ਕੇ ਅਸੀਂ ਜਿਸ ਪ੍ਰਕਾਰ ਜੁੜ ਕੇ ਬੈਠੇ ਹਾਂ, ਇਸੇ ਪ੍ਰਕਾਰ ਜੇ ਮਨ ਗੁਰੂ ਸਾਹਿਬ ਨਾਲ ਜੋੜ ਕੇ ਬੈਠੀਏ, ਗੁਰੂ ਸਾਹਿਬ ਹੁਣ ਵੀ ਹਾਜ਼ਰ ਨਾਜ਼ਰ ਹਨ। ਉਹ ਦੂਰ ਨਹੀਂ ਮੇਰੋ ਪ੍ਰਭ ਪਿਆਰਾ, ਮੇਰੇ ਪ੍ਰਭੂ ਦੂਰ ਨਹੀਂ ਹਨ, ਅੰਤਰਜਾਮੀ ਸਦਾ ਹਾਜ਼ਰ ਨਾਜ਼ਰ ਹਨ। ਸੋ ਸਾਧ ਸੰਗਤ ਜੀ, ਉਹਨਾਂ ਦੇ ਪਰਮ ਸ੍ਰੀ ਮੁਖਵਾਕ ਸ੍ਰੀ ਗੁਰੂ ਗ੍ਰੰਥ ਸਾਹਿਬ ਸਰੂਪ ਵਿੱਚ ਮਹਾਰਾਜ ਸਾਹਿਬ Gurbani ਰੂਪ ਹੋ ਕਰਕੇ ਇਸ ਪ੍ਰਕਾਰ ਆਪਾਂ ਨੂੰ ਅੱਜ ਇਸ ਤਖਤ ਸਾਹਿਬ ਦੇ ਦਰਸ਼ਨ ਕਰਦਿਆਂ ਹੋਇਆਂ ਸ੍ਰੀ ਮੁਖਵਾਕ ਅੱਜ ਬਖਸ਼ਦੇ ਹਨ।